ਪਟਿਆਲਾ ਦੇ ਸਮਾਣਾ ਰੋਡ ਸਥਿਤ ਧਾਗਾ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਦੇ ਨਾਲ ਮੌਕੇ ਤੇ ਭਗਦੜ ਮਚ ਗਈ। ਹਾਲੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਪਤਾ ਚੱਲ ਸਕਿਆ, ਪਰ ਅੱਗ ਬੁਝਾਊ ਜੋ ਗੱਡੀਆਂ ਨੇ ਮੌਕੇ ਤੇ ਪਹੁੰਚ ਗਈਆਂ ਨੇ। ਪਰ ਇਹ ਦੱਸ ਦਈਏ ਕਿ ਫੈਕਟਰੀ ਮਾਲਕ ਦਾ ਕਾਫੀ ਵੱਡਾ ਨੁਕਸਾਨ ਹੋ ਚੁੱਕਿਆ ਹੈ। ਅੱਗ ਦੀਆਂ ਇਹਨਾਂ ਲਪਟਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਫੈਕਟਰੀ ਦੇ ਵਿੱਚ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੈ। ਇਹ ਤਾਂ ਹੁਣ ਬਾਅਦ ਵਿੱਚ ਹੀ ਪਤਾ ਚੱਲੇਗਾ ਕਿ ਆਖਿਰਕਾਰ ਅੱਗ ਲੱਗਣ ਦੇ ਕਾਰਨ ਕੀ ਸਨ।
ਫਾਇਰ ਸਟੇਸ਼ਨ ਸਮਾਣਾ ਤੋਂ ਜੀ, ਫਾਇਰ ਸਟੇਸ਼ਨ ਸਮਾਣਾ ਤੇ ਇਹ ਕਾਮਧੇਨੂ ਕੋਟਨ ਮਿਲ ਹੈ। ਇਹਦੇ ਸਾਨੂੰ 3:20 ਤੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ 'ਚ ਅੱਗ ਲੱਗੀ ਹੈ, ਤੇ ਅਸੀਂ ਨਾਲ ਦੀ ਨਾਲ ਗੱਡੀ ਨੂੰ ਸਟੇਸ਼ਨ ਤੋਂ ਟਰਨ ਆਊਟ ਕਰਤਾ ਤੇ ਗੱਡੀ ਨੂੰ ਕੰਮ ਕਰ ਰਹੀ ਹੈ।
ਸਰ, ਕਿੰਨੀ ਕੁ ਅੱਗ ਹੈ ਜੀ? ਕੀ ਕੁਝ ਇੱਥੇ ਬਣਦਾ ਸੀਗਾ?
ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ, ਤੇ ਇੱਥੇ ਅਸੀਂ ਪਟਿਆਲੇ ਤੋਂ ਵੀ ਗੱਡੀ ਮੰਗਾਈ ਹੈ। ਹੁਣ ਇੱਕ ਪਟਿਆਲੇ ਤੋਂ ਗੱਡੀ ਆ ਰਹੀ ਹੈ ਤੇ ਜਲਦੀ ਅੱਗ ਕੰਟਰੋਲ ਕਰ ਲਈ ਜਾਏਗੀ।
ਸਰ, ਕਿੰਨੀ ਕੁ ਅੱਗ ਲੱਗੀ ਹੈ? ਕਿੰਨੀਆਂ ਕੁ ਗੱਡੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਉਰੇ?
ਗੱਡੀਆਂ ਦੇਖੋ ਜੀ, ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ, ਇਹ ਨਹੀਂ ਕਿਹਾ ਜਾ ਸਕਦਾ ਕੁਝ, ਪਰ ਅੱਗ ਕੰਟਰੋਲ 'ਚ ਹੈ, ਗੱਡੀ ਸਾਡੀ ਲੱਗੀ ਹੋਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਇੱਕੋ ਹੀ ਪਹਿਲੀ ਗੱਡੀ ਹੈ ਹਲੇ, ਤੇ ਹੁਣ ਗੱਡੀ ਇੱਕ ਪਟਿਆਲੇ ਤੋਂ ਆ ਰਹੀ ਹੈ, ਉਹ ਗੱਡੀ 15-20 ਮਿੰਟ 'ਚ ਪਹੁੰਚ ਜੂਗੀ ਤੇ ਅੱਗ ਕੰਟਰੋਲ ਕਰ ਲਾਂਗੇ ਅਸੀਂ, ਕੋਈ ਵੱਡੀ ਗੱਲ ਨਹੀਂ।
ਜਦੋਂ ਆਏ ਸੀ ਸਰ, ਕਿਸ ਤਰ੍ਹਾਂ ਦੀ ਉਰੇ ਅੱਗ ਸੀ?
ਜਦੋਂ ਆਏ ਸੀ ਉਸ ਟਾਈਮ ਥੋੜਾ ਕਾਫੀ ਧੂੰਆਂ ਸੀ ਤੇ ਹੁਣ ਕੰਟਰੋਲ ਹੈ।
ਸੰਭਾਵਨਾ ਹੈ ਕਿ ਕਿੰਨਾ ਕੁ ਸਮਾਂ ਰੁਕ ਸਕਦੀ ਹੈ, ਕਿੰਨੇ ਕੁ ਦਿਨਾਂ ਤੱਕ?
ਸਮਾਂ ਤਾਂ ਜੀ ਦੇਖੋ ਹੁਣ ਹੋ ਸਕਦਾ ਘੰਟਾ ਕੁ ਲੱਗ ਜੇ।
ਕਾਰਨ ਲੱਗਿਆ ਪਤਾ ਸਰ, ਕਾਰਨ?
ਨਹੀਂ, ਕਾਰਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਜੀ।
ਕੋਈ ਦੱਸਿਆ ਨਹੀਂ ਹੈਗਾ ਮਾਲਕ ਨੇ?
ਨਹੀਂ, ਮਾਲਕਾਂ ਨੇ ਕੋਈ ਕਾਰਨ ਦਾ ਹਾਲੇ ਕੁਝ ਪਤਾ ਨਹੀਂ ਲੱਗਿਆ, ਤੇ ਜਦੋਂ ਵੀ ਕੋਈ ਤੁਹਾਡਾ ਕੋਈ ਐਸਾ ਹੋਇਆ, ਉਹ ਤੁਹਾਨੂੰ ਇਨਫੋਰਮੇਸ਼ਨ ਕਰ ਦਾਂਗੇ।